ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ, ਤੇ ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਭਦੌੜ ਵੀ ਰਹਿ ਜਾਂਦਾ ਹੈ। ਭਦੌੜ ਆਪਾਂ ਨੂੰ ਪਤਾ, ਬਰਨਾਲਾ ਸੰਗਰੂਰ ਵਾਲੀ ਸਾਈਡ ਤੋਂ ਆਉਣਾ ਹੋਵੇ ਤਾਂ ਭਦੌੜ ਜਿਹੜਾ ਉਹ ਨੇੜ ਰਹਿਣਾ, ਤੇ ਅਲਕੜਾ ਪਿੰਡ ਇਹਦੇ ਬਿਲਕੁਲ ਨਾਲ ਦਾ ਹੈ ਭਦੌੜ ਵਾਲੀ ਸਾਈਡ ਤੋਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਜਦੋਂ ਤੋਂ ਚੈਨਲ ਦੀ ਸ਼ੁਰੂਆਤ ਹੋਈ ਹੈ ਉਦੋਂ ਤੋਂ ਹੀ ਇਸ ਵੀਰ ਨਾਲ ਜੁੜੇ ਹੋਏ ਹਾਂ। ਵਪਾਰ ਦਾ ਕੰਮ ਹੈ ਤੇ ਗਾਵਾਂ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਸੱਤ ਗਾਵਾਂ ਹੈ, ਜਿਹਦੇ ਚ ਜਰਸੀ ਨਸਲ ਦੇ ਦੋ ਨਗ ਵਿਕਰੀ ਵਾਲੇ ਹੈ, ਬਾਕੀ ਪੰਜ ਗਾਵਾਂ ਐਚ ਐਫ ਚ ਪੈਂਦੀਆਂ। ਐਚ ਐਫ ਦੇ ਵਿੱਚੋਂ ਵੀ ਮੇਰੇ ਖਿਆਲ ਚ ਚਾਰ ਗਾਵਾਂ ਸੂਈਆਂ ਸਵਾਈਆਂ। ਬਾਕੀ ਡਿਟੇਲ ਆਪਾਂ ਕੱਲੇ ਕੱਲੇ ਨਗ ਦੀ ਪੁੱਛਾਂਗੇ, ਤੋਰ ਕੇ ਤੁਹਾਨੂੰ ਦਿਖਾਵਾਂਗੇ, ਤੁਸੀਂ ਜ਼ਰੂਰ ਤਸੱਲੀ ਕਰਿਓ ਜਿਹੜਾ ਪਸ਼ੂ ਤੁਹਾਨੂੰ ਜਚਿਆ। ਆਓ ਮਿਲੀਏ ਬਾਈ ਨੂੰ, ਖੁਸ਼ਦੀਪ ਕੋਲੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀ ਇਸ ਵੀਡੀਓ ਦੀ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, ਅੱਜ ਆਪਣੇ ਕੋਲ ਸੱਤ ਨਗ ਆ ਵਿਕਰੀ ਵਾਲੇ।
ਹਾਂਜੀ,
ਪਹਿਲੇ ਨੰਬਰ ਤੇ ਗਾਂ ਕਦੋਂ ਸੂਈ, ਕਿੰਨਵਾਂ ਸੂਆ ਹੈ?
ਇਹ ਜਗਜੀਤ ਵੀਰੇ ਦੋ ਵਹਿੜਾਂ ਮੰਨ ਕੇ ਚੱਲੋ, ਇੱਕ ਰਾਤ ਗਿਆਰਾਂ ਕੁ ਵਜੇ ਸੂਈ ਸੀ, ਇਹ ਸੁਬਾਹ ਸੂਈ ਆ, ਇੱਕ ਕੱਲ ਦਿਨ ਦੀ ਸੂਈ ਵੀ ਹੈ ਜੀ।
ਹੂੰ, ਠੀਕ ਹੈ।
ਹਾਂਜੀ,
ਬੱਚਾ ਕੀ ਦਿੱਤਾ ਬਾਈ ਪਹਿਲੇ ਨੰਬਰ ਵਾਲੀ ਨੇ ਤੇ ਰੇਟ ਕੀ ਰਹੂਗਾ?
ਇਹਦੇ ਮਗਰ ਬੱਚੀ ਆ, ਖੋਲੀ ਪੁੱਤ।
ਹੂੰ,
ਤੇ ਦੂਜਾ ਸੂਆ ਜਗਜੀਤ ਵੀਰੇ ਸੂਈ ਆ ਇਹ।
ਠੀਕ ਹੈ।
ਤੇ ਪਿਛਲੀ ਵਾਰੀ ਵੀ ਉਹ ਬੰਦੇ ਕਹਿੰਦੇ ਮਾਲਕਾਂ ਨੇ ਦੱਸਿਆ ਆਹ ਟਾਈਮ ਜੇ ਚ ਹੀ ਸੂਈ ਸੀ, ਤੇ ਪਹਿਲਾਂ ਨੇ ਇਹਨੇ ਸਤਾਈ ਕੁ ਕਿਲੋ ਦੁੱਧ ਦਿੱਤਾ ਹੈਗਾ।
ਠੀਕ ਹੈ, ਠੀਕ ਹੈ,
ਬਾਕੀ ਤੁਹਾਨੂੰ ਪਤਾ ਹੈ ਚਾਲੀ ਇੱਕ ਅਠੱਤੀ ਦੀ ਆ, ਸੀਮਨ ਜਰਸੀ ਦਾ ਪੈਦਾ ਐਚ ਐਫ ਦੇ ਪੇਟੋਂ ਹੋਈ ਵੀ ਆ, ਤਾਂ ਹੀ ਫੇਸ ਫੂਸ ਤੇ ਸਰੀਰਕ ਬਣਤਰ ਥੋੜੀ ਜਿਹੀ ਉਦਾਂ ਦੀ ਆ।
ਠੀਕ ਹੈ। ਇੱਥੇ ਰੋਕੀ ਬਾਈ ਦੋਸਤੋ, ਨਾੜਾਂ ਦਿਖਾਉਣ ਵਾਲੀਆਂ ਇਹਦੇ ਹਵਾਨੇ।
ਖੜਾਈ ਪੁੱਤ। ਤੇ ਪਰ ਜਿਹੜਾ ਇਹਦਾ ਜਗਜੀਤ ਵੀਰੇ ਆਰਡਰ ਆਗਾ ਹਨਾ, ਭਾਵੇਂ ਆਪਾਂ ਚਾਲੀ ਕਿਲੋ ਕਹਿ ਦਈਏ, ਅਗਲਾ ਕਹੂਗਾ ਵੀ ਵਾਕਈ ਚੀਜ਼ ਹੈਗੀ ਆ, ਪਰ ਯਾਨੀ ਤੀਹ ਕਿਲੋ ਦੀ ਆਪਾਂ ਲਿਖਤ ਗਾਰੰਟੀ ਦੇ ਦਾਂਗੇ।
ਹੂੰ ਹੂੰ, ਠੀਕ ਹੈ।
ਫੈਟ ਉਹ ਕਹਿੰਦੇ ਚਾਰ ਦੋ ਚਾਰ ਤਿੰਨ ਸਾਢੇ ਚਾਰ ਦੇ ਅਰਾਊਂਡ ਇਹਦੀ ਆਰਾਮ ਨਾਲ ਆਉਂਦੀ ਰਹੀ ਆ। ਆ ਗਰਮੀ ਹੁਣ ਵੀ ਦੇਖ ਲਓ ਤੁਸੀਂ, ਪੱਖੇ ਬੰਦ ਆ ਆਪਣੇ ਹਨਾ, ਬਾਹਰਲੇ ਸ਼ੈੱਡ 'ਚ ਆਰਾਮ ਨਾਲ ਸਾਰੀਆਂ ਗਾਈਆਂ ਗਾਲਾਂ ਕਰੀ ਜਾਂਦੀਆਂ।
ਹੂੰ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਇਹ ਵਹਿੜ ਆਪਾਂ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਰੁਪਈਏ ਦੀ ਜੀ।
ਠੀਕ ਹੈ,
ਸੁਬਾਹ ਛੇ ਕਿਲੋ ਯਾਨੀ ਬੋਲਾ ਕੱਢਿਆ ਬੱਚੀ ਨੂੰ ਦੁੱਧ ਪਿਆ ਕੇ, ਬੱਚਾ ਬਹੁਤ ਸੋਹਣਾ ਦਿੱਤਾ ਬੱਚੀ ਇਹਨੇ।
ਠੀਕ ਹੈ। ਸੋ ਦੋਸਤੋ, ਵੱਛੀ ਜ਼ਿਆਦਾ ਸੋਹਣੀ ਹੈ ਕਿਉਂਕਿ ਪ੍ਰਿੰਟ ਆ ਗਿਆ ਵਿੱਚ ਵਾਈਟ ਬਲੈਕ। ਵੈਸੇ ਇਹ ਗਾਂ ਨੂੰ ਵੀ ਤੁਸੀਂ ਦੇਖੋ, ਥਣ ਹਵਾਨਾ ਇਹਦਾ ਪਸੰਦ ਆਊਗਾ ਤੁਹਾਨੂੰ। ਇੱਕ ਲੱਖ ਤੇ ਦਸ ਹਜ਼ਾਰ ਰੇਟ।
ਆਰਡਰ ਤਾਂ ਜ਼ਿਆਦਾ ਚੰਗਾ ਨਾ, ਫਾੜੀਦਾਰ ਆਰਡਰ ਆ ਵੀਰੇ, ਉੱਪਰ ਤੱਕ ਅਟੈਚ।
ਹੂੰ,
ਹਾਂਜੀ, ਬਾਕੀ ਜਰਸੀ ਦੇ ਬੱਚੇ ਵੀ ਸੋਹਣੇ ਦਊ।
ਸੋਹਣਾ ਢਾਂਚਾ, ਸੋਹਣੀ ਗਾਂ, ਰੇਟ ਜਿਹੜਾ ਉਹ ਇੱਕ ਲੱਖ ਤੇ ਦਸ ਹਜ਼ਾਰ ਹੈ। ਸੋ ਦੋਸਤੋ, ਦੋ ਨੰਬਰ ਤੇ ਜਿਹੜੀ ਵੈੜ ਹੈ ਗਾਂ, ਇਹ ਵੀ ਸੂਈ ਸਵਾਈ ਹੈ। ਖੁਸ਼ਦੀਪ ਭਾਈ, ਇਹਦੀ ਕੀ ਡਿਟੇਲ ਆ ਦੋ ਨੰਬਰ ਤੇ ਜਿਹੜੀ?
ਇਹ ਕੱਲ ਦਿਨ ਦੀ ਸੂਈ ਹੈ ਜੀ, ਬੱਚੀ ਮਗਰ ਹੈ ਇਹ।
ਠੀਕ ਹੈ। ਹੂੰ,
ਮਾਲਕਾਂ ਨੂੰ ਤਾਂ ਆਪਾਂ ਨੂੰ ਯਾਨੀ ਪਹਿਲਾਂ ਨਹੀਂ ਕਹਿ ਕੇ ਦਿੱਤੀ ਹੈ ਵੀ ਪਹਿਲਾ ਸੂਆ ਸੂਈ ਆ।
ਠੀਕ ਹੈ,
ਦੰਦਾਂ 'ਚ ਖਨੀ ਚਾਰ ਦੰਦ ਆ, ਖਨੀ ਛੇ ਦੰਦ ਆ, ਉਹ ਚੈੱਕ ਨਹੀਂ ਕਰੇ ਜੀ।
ਠੀਕ ਹੈ।
ਤੇ ਕੱਲ ਵੀ ਯਾਨੀ ਸ਼ਾਮ ਨੂੰ ਇਹਦਾ ਦਸ ਕੁ ਲੀਟਰ ਸੀਗਾ ਦੁੱਧ ਜੀ, ਤੇ ਢਾਈ ਤਿੰਨ ਕੁ ਕਿਲੋ ਉੱਥੇ ਚੋਇਆ ਸੀ ਆਪਾਂ ਪਾਸ ਕਰਨ ਵੇਲੇ।
ਹੂੰ, ਠੀਕ ਹੈ,
ਤੇ ਤੜਕੇ ਵੀ ਸੁਬਾਹ ਇਹਦਾ ਸਾਢੇ ਕੁ ਅੱਠ ਕਿਲੋ ਦੁੱਧ ਸੀਗਾ ਬੱਚੀ ਨੂੰ ਚੰਗਾ ਕੇ ਜੀ।
ਯਾਨੀ ਇਹ ਮੰਨ ਸਕਦੇ ਆ ਵੀ ਅਠਾਰਾਂ ਵੀਹ ਕਿਲੋ ਬੋਲੇ ਚੋਂ ਸਟਾਰਟਿੰਗ ਆ।
ਹੂੰ।
ਸਿਆਲ ਹੁੰਦਾ ਤਾਂ ਜੀ ਯਾਨੀ ਪੈਂਤੀ ਪਲੱਸ ਵੀ ਹੋ ਸਕਦੀ ਸੀ ਵੱਛੀ, ਹੁਣ ਯਾਨੀ ਤੀਹ ਬੱਤੀ ਕਿਲੋ ਖੁੱਲਾ ਡੁੱਲਾ ਦੁੱਧ ਪਾ ਦੂ, ਪੈਂਤੀ ਪਾ ਦੇ। ਜਿਹੜਾ ਬੰਦਾ ਨੌਲੇਜ ਵਾਲਾ ਖੜਾਈ ਪੁੱਤ, ਉਹ ਪੈਂਤੀ ਵੀ ਲੈ ਸਕਦਾ।
ਉਹ ਠੀਕ ਹੈ। ਗੋਲ ਗੋਲ ਘੁਮਾ।
ਜਿਹੜਾ ਮੇਨ ਪੁਆਇੰਟ ਆ ਜੀ, ਛਾਤੀ ਛੂਤੀ ਦੀ ਚੜਾਈ, ਗੋਲ ਘੁਮਾਈ ਪੁੱਤ, ਅਗਾੜੀ ਦੀ ਲੰਬਾਈ ਜੀ, ਜਿਵੇਂ ਅੱਗੇ ਗੈਪ ਆ ਥਣਾਂ ਦੇ ਵਿੱਚ, ਅਗਾੜੀ ਲੰਬੀ ਆ ਤੇ ਅਡਰ ਦੀ ਚੜਾਈ ਸਿੱਧੀ ਤੋਰੀ ਲੰਮੀ, ਉੱਪਰੋਂ ਫਲੈਟ ਤੇ ਸਟਰੇਟ ਸਰੀਰ ਆ ਜੀ।
ਹੂੰ। ਹੂੰ। ਹੂੰ।
ਚੰਗੇ ਦੁੱਧ ਦੀ ਕੋਈ ਉਮੀਦ ਆ ਵੀ ਕਰਮਾਂ ਵਾਲੀ ਦੁੱਧ ਵੀ ਚੰਗਾ ਪਾਊ, ਬਰੀਡ ਕੁਆਲਿਟੀ ਵੀ ਬਹੁਤ ਆ, ਪੈਰਾਂ ਪੂਰਾਂ ਦੀ ਸੁੱਧ ਸਾਫ ਆ ਤੇ ਮਗਰ ਬੱਚਾ ਵੀ ਜ਼ਿਆਦੇ ਚੰਗਾ ਗਾ, ਵੱਛੀ ਜੀ ਵਧੀਆ ਟੌਪ ਦੇ ਸੀਮਨ ਦੀ ਆ।
ਕੀ ਰੇਟ ਰਹਿਣਾ ਇਹਦਾ?
ਇਹ ਜਗਜੀਤ ਵੀਰੇ ਵੈੜ ਆਪਾਂ ਦੇ ਦਾਂਗੇ ਜੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਜੀ,
ਠੀਕ ਹੈ, ਘੁਮਾ ਦੇ ਬਈ ਇਧਰ ਨੂੰ। ਇੱਕ ਪੰਤਾਲੀ ਦੀ ਦੋਸਤੋ ਇਹ ਮਿਲੂਗੀ ਤੇ ਸੂਈ ਇਹ ਵੀ ਤਾਜ਼ੀ।
ਕਿਉਂਕਿ ਹਾਈਟ ਦੇਖ ਲਓ ਮੁੰਡੇ ਦਾ ਆਪਣੇ ਦੀ ਵਧੀਆ ਹਾਈਟ ਆ, ਉਹਦੇ ਕਿੱਥੋਂ ਤੱਕ ਆਉਂਦੀ ਆ। ਹਰੇ ਕੱਲੀ ਕੱਲੀ ਗਾਂ ਇਹੀ ਤੋਰ ਕੇ ਦਿਖਾਊਗਾ ਜੀ, ਕਿਉਂਕਿ ਵੀਡੀਓ ਦੇ ਨਾਲ ਤਾਂ ਇੱਕ ਆਪਣਾ ਹੁੰਦਾਗਾ ਮਤਲਬ ਮੰਤਵ ਪਸ਼ੂ ਦਿਖਾਉਣ ਦਾ ਹੀ ਜੀ, ਵੀ ਹਾਂ ਪਸ਼ੂ ਹੈਗੇ ਅਵੇਲੇਬਲ, ਬਾਕੀ ਕੋਲੇ ਆ ਕੇ ਬੰਦਾ ਜੱਜਮੈਂਟ ਕਰ ਸਕਦਾ ਜੀ।
ਹੂੰ। ਹੂੰ। ਸੋ ਦੋਸਤੋ ਇਹਦੇ ਨਾਲ ਵੀ ਵੱਛੀ ਚੰਗੀ ਹੈ, ਬਾਕੀ ਹਵਾਨਾ ਦੇਖੋ ਫਿਟਿੰਗ ਵਾਲਾ।
ਵੱਛੀ ਤਾਂ ਜੀ ਇਹਦੇ ਨਾਲ ਇਦੋਂ ਇਹਦੇ ਨਾਲੋਂ ਵੀ ਜ਼ਿਆਦਾ ਚੰਗੀ ਆ, ਵੱਡੀ ਬੁੱਢੀ ਵੱਛੀ ਆ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਵੈੜ ਦਿਖਾਉਣੀ ਹੈ ਖੁਸ਼ਦੀਪ।
ਇਹ ਜਗਜੀਤ ਵੀਰੇ ਤੈਨੂੰ ਪਤਾ ਹੀ ਆ, ਆਪਾਂ ਬਈ ਦਸ ਵਹਿੜਾਂ ਲਈਆਂ ਸੀ ਇਕੱਠੀਆਂ ਫਾਰਮ ਚੋਂ ਜੀ, ਗੁਜਰਾਤ ਦੇ ਬੰਦਿਆਂ ਵਾਸਤੇ, ਸੱਤ ਤੋਂ ਸਾਢੇ ਸੱਤ ਮਹੀਨੇ ਦੀਆਂ ਗੱਭਣਾਂ, ਦਸਾਂ ਨੂੰ ਮੈਗਨਮ ਦਾ ਸਿਕਸੜ ਸੀਮਨ ਲੱਗਿਆ ਸੀ।
ਹੂੰ। ਹੂੰ। ਹੂੰ।
ਚਲੋ ਇਹ ਰਾਤ ਸੂਪੀ, ਇਹ ਗਿਆਰਾਂ ਕੁ ਵਜੇ ਸੂਈ ਸੀ, ਇਹਨੇ ਦਿੱਤਾ ਤਾਂ ਬੱਚੇ ਨੂੰ ਜਨਮਾ, ਜੇਰਾਂ ਦੋਨਾਂ ਦੀਆਂ ਹੀ ਪਈਆਂ ਜੀ ਆਪਣੇ ਕੋਲ ਹੀ ਹਜੇ।
ਹੂੰ।
ਤੇ ਇਹ ਇੱਕ ਤਰ੍ਹਾਂ ਦੀ ਹੁਣ ਘਰ ਦੀ ਕੋਈ ਹੋ ਗਈ ਹੁਣ ਤਾਂ ਇਹ।
ਠੀਕ ਹੈ।
ਤੇ ਤੜਕੇ ਇਹਨੇ ਸੱਤ ਕੁ ਕਿਲੋ ਦੁੱਧ ਚੋਇਆ ਜੀ ਇਹਦਾ, ਤੇ ਪਰ ਜਾਣੀ ਕੋਈ ਕਮੀ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ।
ਵੱਛੀ ਦੀ ਹਾਈਟ ਦੇਖ ਲਓ ਕਿੱਡੀ ਵੱਡੀ ਹੈ ਜੀ, ਤੇ ਥਣ ਦੇਖੋ ਵੱਛੀ ਦੇ ਐਨ ਚਾਰੇ ਸਟਰੇਟ ਆਉਂਦੇ ਆ।
ਹੂੰ।
ਇੱਕ ਤਰ੍ਹਾਂ ਦਾ ਯਾਨੀ ਵੱਛੀ ਹੈਗੀ ਅਜੇ ਬਰੀਡ ਤੇ ਕੰਮ ਕਰਨਾ, ਟੌਪ ਪੀਸ, ਖੁੰਝੀ ਨਹੀਂ ਕਿਸੇ ਪਾਸਿਓਂ।
ਕੀ ਰੇਟ ਰਹੂਗਾ?
ਰੇਟ ਜਗਜੀਤ ਵੀਰੇ ਇਹ ਵੱਛੀ ਦੇਵਾਂਗੇ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ। ਤੋਰੀ ਪੁੱਤ, ਦੋ ਦੰਦ ਆ ਜੀ।
ਇੱਕ ਪਚਾਸੀ ਦੀ ਦੋਸਤੋ ਇਹ ਵੈੜ ਮਿਲੂਗੀ, ਦੋ ਦੰਦ, ਪਹਿਲਾ ਸੂਆ ਸੂਈ ਹੈ, ਤਾਜੀ ਸੂਈ, ਜੇਰ ਹਜੇ ਬਾਈ ਨੇ ਸਿੱਟੀ ਨਹੀਂ, ਇੱਥੇ ਪਈ ਹੈ।
ਬਾਕੀ ਇਹਦੀ ਕੋਈ ਆਪਾਂ ਨੂੰ ਸਿਫਤ ਕਰਨ ਦੀ ਲੋੜ ਨਹੀਂ, ਅਗਾੜੀ ਗੂੜੀ ਤੇ ਅਡਰ ਉਡਰ ਕਿਹੋ ਜਿਹਾ ਦੇਖ ਲਓ ਲੱਗਿਆ ਵਾ, ਬੈਕ ਅਡਰ ਫੋਰ ਅਡਰ ਇਹੋ ਜਿਹਾ ਕਰਮਾਂ ਵਾਲੀ ਹਰੇਕ ਵਾਲੀ ਨੂੰ ਲੱਗਦਾ ਹੀ ਨਹੀਂ ਛੇਤੀ।
ਬੜੀ ਸੋਹਣੀ ਵੈੜ ਆ ਦੋਸਤੋ, ਜਰੂਰ ਆ ਕੇ ਦੇਖਿਓ, ਤੁਹਾਨੂੰ ਪਸੰਦ ਆਊ ਜਿਹਨੇ ਰਕਮ ਲਾਉਣੀ ਹੈ। ਚੰਗੀ ਸੁਨੱਖੀ ਵੈੜ, ਬਿਲਕੁਲ ਸਿੱਧੇ ਥਣ ਤੇ ਸੋਹਣੇ ਹੱਥੀਂ ਚੁਆਈ ਵਾਲੇ ਵੀ ਹੈ ਤੇ ਮਸ਼ੀਨੀ ਚੁਆਈ ਤਾਂ ਤੁਸੀਂ ਕਰ ਹੀ ਸਕਦੇ ਹੋ। ਬਰੀਡਿੰਗ ਵਾਲੀ ਵੈੜ ਹੈ ਬਿਨਾਂ ਸ਼ੱਕ। ਸੋ ਇੱਕ ਪਚਾਸੀ ਦਾ ਰੇਟ ਹੈ, ਅਗਾੜੀ ਚੰਗੀ ਹੈ, ਪਛਾਉ ਹਵਾਨਾ ਚੰਗਾ।
ਉਹ ਤਾਂ ਕਰੀ ਸਿੱਧੀ।
ਤੋਰ ਦੇ ਬਾਈ।
ਕਿਉਂਕਿ ਜਗਜੀਤ ਵੀਰੇ ਚੜਾਈ ਦੇਖੋ ਉੱਪਰੋਂ ਅਡਰ ਦੀ, ਜਿੱਥੋਂ ਇਹਦਾ ਅਡਰ ਸਟਾਰਟ ਹੁੰਦਾ ਕਿੰਨਾ ਚੌੜਾ ਅਡਰ ਆ।
ਹੂੰ
ਇਹ ਆਏ ਨਹੀਂ ਵੀ ਹੁਣ ਭਾਲ ਆ, ਜੇ ਭਾਲ ਹੁੰਦਾ ਤਾਂ ਅਡਰ ਇਹੀ ਇੱਥੋਂ ਤੱਕ ਆਉਣਾ ਸੀ, ਕੋਈ ਭਾਲ ਨਹੀਂ ਆ। ਦੇਖ ਲਓ ਅਜੇ ਵੀ ਪੋਲਾ ਅਡਰ ਪਿਆ, ਸਟਰੇਟ ਥਣ ਆ, ਲੈਗ ਸਕੋਰ ਵਗੈਰਾ ਤੇ ਬੀ ਸੀ ਐਸ ਸਾਰਾ ਕੁਝ ਹੀ ਚੰਗਾ।
ਹੂੰ
ਬਾਕੀ ਹਿੱਕ ਦੀ ਚੜਾਈ ਜ਼ੀਰੋ, ਲੱਤਾਂ 'ਚ ਗੈਪ ਦੇਖੋ ਮੂਹਰਲੀਆਂ 'ਚ ਕਿੰਨਾ। ਬਰੀਡਿੰਗ ਵਾਸਤੇ ਤਾਂ ਬਹੁਤ ਜ਼ਿਆਦਾ ਚੰਗੀ ਚੀਜ਼ ਹੈ ਜੀ ਇਹ।
ਲਿਆ ਬਾਈ ਮੋੜ ਲਿਆ।
ਨਾ ਪੁੱਤ।
ਸੋ ਦੋਸਤੋ ਪਹਿਲਣ ਦੋ ਦੰਦ ਵੈੜ ਬਹੁਤ ਸੋਹਣੀ, ਇੱਕ ਪਚਾਸੀ ਇਹਦਾ ਰੇਟ ਬਾਈ ਨੇ ਰੱਖਿਆ। ਤਾਂ ਖੁਸ਼ਦੀਪ ਇਹਦੋਂ ਅੱਗੇ ਜਿਹੜੀ ਗਾਂ ਖੜੀ ਹੈ ਬਾਈ।
ਇਹ ਜਗਜੀਤ ਵੀਰੇ ਪੰਦਰਾਂ ਕੁ ਦਿਨਾਂ ਦੀ, ਸੋਲਾਂ ਦੀ ਸੂਈ ਵੀ ਹੈ ਜੀ।
ਹੂੰ
ਤੇ ਇਹਦਾ ਬੰਦਾ ਭਾਵੇਂ ਤਿੰਨ ਟਾਈਮ ਮਿਲਕਿੰਗ ਕਰ ਲੇ, ਥੋੜਾ ਜਿਹਾ ਲੇਵਾ ਬੰਦ ਦਿਖਾਉਂਦੀ ਹੈ ਇਹ ਜੀ।
ਹੂੰ
ਚੌਵੀ ਪੱਚੀ ਕਿਲੋ ਵਾਂਗੂ ਦੁੱਧ ਤਿਆਰ ਆ ਜੀ।
ਠੀਕ ਹੈ। ਕੀ ਰੇਟ ਰਹਿਣਾ ਇਹਦਾ ਬਾਈ?
ਇਹ ਜਗਜੀਤ ਵੀਰੇ ਆਪਾਂ ਦੇ ਦਾਂਗੇ ਜੀ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ, ਮਗਰ ਵੱਛੀ ਹੈ ਇਹਦੇ ਜੀ।
ਠੀਕ ਹੈ। ਸੋ ਇੱਕ ਲੱਖ ਪੰਜ ਹਜ਼ਾਰ, ਚੌਵੀ ਪੱਚੀ ਕਿਲੋ ਵਾਂਗੂ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਹੋਊ।
ਤੋਰੀ ਪਹਿਲਣ ਆ ਜੀ ਇਹ ਵੈੜ।
ਠੀਕ ਹੈ।
ਹਾਂ, ਚਾਰ ਦੰਦ ਆ ਗਈ ਪਿਓਰ।
ਸੋ ਦੁੱਧ ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ।
ਮਸ਼ੀਨ ਤੇ ਵੀ ਲੱਗੀ ਵੀ ਹੈ ਜੀ, ਮਸ਼ੀਨ ਨਾਲ ਵੀ ਚੋਨੇ ਆਪਾਂ, ਹੱਥ ਨਾਲ ਵੀ ਚੋਨੇ ਆ।
ਹੂੰ
ਆਪਣੇ ਘਰੇ ਬੰਦਾ ਚਾਰ ਟਾਈਮ ਚੋ ਕੇ ਕੰਡਾ ਨਾਲ ਲਿਆ ਕੇ ਲੈ ਜੇ ਜੀ, ਕਿਉਂਕਿ ਗਰਮੀ ਦੀ ਰੁੱਤ ਆ, ਬਾਅਦ ਚ ਬੰਦਾ ਲਿਆ ਕੇ ਸਾਂਭੇ ਨਾ, ਹਨਾ ਜੀ।
ਹੂੰ ਸਹੀ ਹੈ।
ਹਾਂ, ਆਪਣੇ ਘਰੇ ਚਾਹੇ ਕੰਡਾ ਕਰਕੇ ਲੈ ਜੇ।
ਠੀਕ ਹੈ। ਗੋਲ ਘੁਮਾ ਦੇ ਬਾਈ ਇਹਨੂੰ, ਅੱਗੋਂ ਮੋੜ ਲਿਆ।
ਹਾਂਜੀ, ਮੋੜ ਲਿਆ।
ਸੋ ਦੋਸਤੋ ਜੋ
ਬਾਕੀ ਹਜੇ ਟਾਈਮ ਵੀ ਤੁਸੀਂ ਦੇਖ ਲਓ ਵੀ ਹਜੇ ਦੋ ਵੱਜ ਕੇ ਅਠਾਰਾਂ ਕੁ ਮਿੰਟ ਹੋਏ ਆ।
ਸੋ ਦੁਪਹਿਰੇ ਵੀਡੀਓ ਬਣ ਰਹੀ ਹੈ, ਉਹ ਤਾਂ ਧੁੱਪ ਤੋਂ ਜਾਂ ਪਰਛਾਵੇਂ ਤੋਂ ਅੰਦਾਜ਼ਾ ਲਾ ਸਕਦੇ ਹੁੰਦੇ ਜਿਹੜੇ ਵੀਰ ਵੀਡੀਓ ਦੇਖਦੇ ਆ।
ਲੈ ਚੱਲ ਪੁੱਤ। ਬਾਕੀ ਥਣ ਥੁਣ ਨੋਕ ਵਾਲਾ ਜੀ, ਪੈਰਾਂ ਪੂਰਾਂ ਦੀ ਸਾਫ਼ ਬਹੁਤ ਆ ਵੈੜ।
ਉਧਰ ਨੂੰ ਇੱਕ ਲੱਖ ਤੇ ਪੰਜ ਹਜ਼ਾਰ ਚ ਚੰਗਾ ਦੁੱਧ ਹਾਜ਼ਰ ਆ ਜਿਹੜਾ ਤੁਸੀਂ ਚੋ ਕੇ ਲੈ ਸਕਦੇ।
ਉਹ ਜੀ ਕੰਡੇ ਲਾ ਕੇ ਲਿਜਾ ਸਕਦਾ ਪੱਚੀ ਕਿਲੋ, ਚੌਵੀ ਪੱਚੀ ਕਿਲੋ, ਇਦੋਂ ਆਏ ਨਹੀਂ ਵੀ ਕੋਈ ਇਹਦਾ ਤੇਈ ਨੌ ਸੌ ਵੀ ਨਿਬੜਿਓ।
ਠੀਕ ਹੈ।
ਲੈ ਚੱਲ ਬੇਟਾ।
ਸੋ ਇਹ ਵੀ ਵੈੜ ਫੋਰ ਸੇਲ ਹੈ ਸੂਈਆਂ ਸਵਾਈਆਂ ਚੋਂ ਚਾਰ ਨੰਬਰ ਤੇ ਦਿਖਾ ਰਹੇ ਸੀ ਤੁਹਾਨੂੰ। ਖੁਸ਼ਦੀਪ ਜਿਹੜੀ ਇਧਰੋਂ ਉੱਪਰ ਲਾਸਟ ਉੱਤੇ ਦਿਖਾ ਰਹੇ ਆ ਬਾਈ, ਇਹ ਗੱਭਣ ਹੈ ਇਹ?
ਹਾਂਜੀ, ਗੱਭਣ ਆ ਜਗਜੀਤ ਵੀਰੇ, ਦੂਜਾ ਸੂਆ ਹੈ ਤਾਂ ਵੈੜ ਦੇ ਜਾਣੀ ਨੌ ਦਿਨ ਆਪਾਂ ਨੂੰ ਦੱਸਿਆ, ਨੌ ਮਹੀਨੇ ਪੂਰੇ ਹੋਣ ਚ।
ਹੂੰ ਅੱਛਾ
ਤੇ ਕਰਮਾਂ ਵਾਲੀ ਦਾ ਪਲੂਨ ਦਾ ਇਹਦਾ ਪੀਕ ਲੈਵਲ ਛਿਆਲੀ ਕਿਲੋ ਸੱਤ ਸੌ ਗ੍ਰਾਮ ਦਾ ਸੀਗਾ ਜੀ।
ਠੀਕ ਹੈ।
ਤੇ ਅਗਾੜੀ ਗੂੜੀ ਪਹਿਲਾਂ ਖੜੀ ਦੇ ਕੈਮਰਾ ਮਾਰ ਦਿਓ ਥੋੜਾ ਜਿਹਾ ਬਾਹਰ, ਇਹ ਭੱਜਦੀ ਜ਼ਿਆਦੇ ਆ ਫਿਰ।
ਠੀਕ ਹੈ।
ਹਾਂਜੀ, ਤੇ ਟੌਪ ਦਾ ਸਾਰਾ ਸੀਮਨ ਡਾਟਾ ਆਪਣੇ ਕੋਲ ਇਹਦਾ ਹੈਗਾ।
ਸੋ ਹਵਾਨਾ ਦੇਖੋ ਵੀ ਅਗਾੜੀ
ਖੋਲੀ ਪੁੱਤ, ਹਾਈਟ ਹੁਈਟ ਇਹਦੀ ਪਹਿਲਣ ਵੱਛੀ ਨਾਲੋਂ ਵੀ ਵੱਡੀ ਆ। ਬਾਕੀ ਬੀ ਸੀ ਐਸ ਵਗੈਰਾ ਤੇ ਅਡਰ ਦੀ ਚੜਾਈ ਚੜੂਈ ਦੇਖ ਲਓ ਵੀ ਕਿਹੋ ਜੀ ਲੱਗੀ ਵੀ ਆ।
ਖੁਸ਼ਦੀਪ ਇਹਦਾ ਰੇਟ ਕੀ ਰਹੂਗਾ?
ਰੇਟ ਜਗਜੀਤ ਵੀਰੇ ਇਹ ਵੈੜ ਦੋ ਲੱਖ ਦਸ ਹਜ਼ਾਰ ਰੁਪਈਆ ਜੀ ਇਹਦਾ।
ਠੀਕ ਹੈ।
ਹਾਂਜੀ, ਕਿਉਂਕਿ ਜੀ ਰੇਟ ਗੱਲ ਆਇਆ ਵੀ ਹੁਣ ਇਹ ਵੀ ਆਪਾਂ ਮੰਨਦੇ ਆ ਵੀ ਗਰਮੀ ਵੀ ਹੈ ਜੀ, ਤੇ ਗਾਵਾਂ ਮਿਲਣ ਨੂੰ ਘੱਟ ਰੇਟ ਦੀਆਂ ਵੀ ਮਿਲ ਜਾਂਦੀਆਂ, ਕੋਈ ਇਹ 'ਚ ਵੀ ਡਾਊਟ ਨਹੀਂ।
ਸੋ ਦੋ ਲੱਖ ਤੇ ਦਸ ਹਜ਼ਾਰ, ਬੜਾ ਜ਼ਬਰਦਸਤ ਢਾਂਚਾ। ਹੂੰ ਹੂੰ
ਪਰ ਜੇ ਆਪਾਂ ਬਰੀਡ ਤੇ ਕੰਮ ਕਰਨਾ, ਨਾਲ ਆਪਾਂ ਜੀ ਦੁੱਧ ਵੀ ਲੈਣਾ ਗਾ ਚਾਲੀ ਚਾਲੀ ਪੰਤਾਲੀ ਪੰਤਾਲੀ ਕਿਲੋ ਜੀ, ਫਿਰ ਉਹ ਮੰਨ ਕੇ ਚੱਲੋ ਵੀ ਬਰੀਡ ਇਦਾਂ ਦੀ ਕੋਈ ਦੁੱਧ ਕੱਢਦੀ ਹੈ ਜੀ।
ਸੋ ਦੋਸਤੋ ਕਾਫੀ ਚੰਗਾ ਢਾਂਚਾ, ਥਣਾਂ 'ਚ ਬਿੱਥੀ ਫੁੱਲ ਆ, ਪਰ ਹਜੇ ਦਹਿਣੇ ਲੈਂਦੀ ਹੈ ਗਾਂ ਸੂਣ 'ਚ।
ਇਹਦੇ ਨੌ ਕੁ ਦਿਨ ਦੱਸਿਆ ਜੀ ਆਪਾਂ ਨੂੰ। ਬਾਕੀ ਆਰਡਰ ਆਰਡਰ ਚੰਗਾ ਛੱਡਿਆ ਵਾ ਬੈਠ ਦਾ, ਤੇ ਉੱਪਰੋਂ ਚੜਾਈ ਦੇਖੋ ਆਰਡਰ ਦੀ ਜੀ, ਸਾਰਾ ਤਾਂ ਤੋਂ ਟੈਚ ਆਰਡਰ ਆ ਵੱਛੀ ਨੂੰ, ਬਹੁਤ ਜ਼ਿਆਦਾ ਤਿਆਰ ਹੋਣਾ।
ਹੂੰ ਘੁਮਾ ਦੇ ਬਾਈ।
ਬੇਨਸ ਬਹੁਤ ਸੋਹਣੀਆਂ ਵੈੜ ਨੂੰ ਲੱਗੀਆਂ ਵਾ।
ਉਹ ਦੇਖੋ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ। ਇਹ ਪੰਜ ਨੰਬਰ ਤੇ ਸੀਗੀ, ਇਹ ਤੋਂ ਬਾਅਦ ਚ ਦੋ ਜਰਸੀ ਦਿਖਾਉਣੀ ਤੁਹਾਨੂੰ। ਖੁਸ਼ਦੀਪ, ਪਹਿਲੇ ਨੰਬਰ ਤੇ ਜਿਹੜੀ ਜਰਸੀ ਹੈ ਬਾਈ?
ਇਹ ਦੋ ਦੰਦ ਆ ਜੀ ਵੱਛੀ, ਜੇ ਕਹੋ ਤਾਂ ਆਪਾਂ ਦੁਬਾਰੇ ਵੀ ਦਿਖਾ ਦਾਂਗੇ।
ਠੀਕ ਹੈ,
ਇਹ ਦੋ ਦੰਦ ਆ, ਪਰਲੀ ਤੁਹਾਨੂੰ ਦਿਸੀ ਜਾਂਦੀ ਆ, ਚਾਰ ਕੰਪਲੀਟ ਆ, ਛੇ ਦੰਦ ਆ ਜੀ ਉਹ।
ਬਹੁਤ ਦੰਦ ਵੇਖਿਓ। ਠੀਕ ਹੈ। ਆ ਜਿਹੜੀ ਦੋ ਦੰਦ ਆ ਬਾਈ, ਕਿੰਨੇ ਦਿਨ ਲਊ ਸੂਣ ਚ, ਕੀ ਰੇਟ ਰਹੂ?
ਹਾਂਜੀ, ਇਹਦੇ ਸੱਤ ਦਿਨ ਪੈਂਡਿੰਗ ਆ ਜੀ ਵੱਛੀ ਦੇ।
ਹੂੰ
ਤੇ ਇਹ ਆਪਣੇ ਇੱਧਰ ਹੀ ਪਲੀਆਂ ਵਾਂ ਵੱਛੀਆਂ, ਇਹ ਕਿਸੇ ਬੰਦੇ ਨੇ ਜੋੜਾ ਲਿਆ ਕੇ ਘਰੇ ਪਾਲਿਆ ਹੈਗਾ, ਪਹਿਲਣਾਂ ਹੀ ਆ ਦੋਨੇ।
ਰੇਟ ਕੀ ਰਹਿਣਾ ਬਾਈ?
ਰੇਟ ਜਗਜੀਤ ਵੀਰੇ ਇਹ ਵੱਛੀ ਦੇ ਦਾਂਗੇ ਆਪਾਂ ਬਹੱਤਰ ਹਜ਼ਾਰ ਰੁਪਏ ਦੀ ਜੀ।
ਠੀਕ ਹੈ, ਤੋਰੀ ਵੀਰੇ।
ਦੁੱਧ ਜਾਣੀ ਗਾਂ ਅਗਲੇ ਨੂੰ ਪਤਾ ਹੈਗਾ ਵੀ ਪੰਦਰਾਂ ਪਲੱਸ ਖੁੱਲੇ ਹੀ ਚੱਲੂ।
ਹੂੰ
ਹੁਣ ਮੈਂ ਆਪਾਂ ਪੰਦਰਾਂ ਕਿਲੋ ਵਾਲੀ ਲੈਣ ਜਾਈਏ ਇਸ ਟਾਈਮ ਦੋ ਲੱਖ ਤੋਂ ਘੱਟ ਨਹੀਂ ਆਉਂਦੀ ਜੀ।
ਸਹੀ ਹੈ।
ਐ ਮਹੀਆਂ ਨਾਲ ਦਾ ਦੁੱਧ ਹੁੰਦਾ। ਤੋਰੀ ਪੁੱਤ ਓਏ। ਤੇ ਜੇ ਕਿਸੇ ਨੇ ਜੋੜਾ ਇਕੱਠਾ ਲੈਣਾ ਜੀ, ਜੋੜੇ ਇਕੱਠੇ ਦਾ ਹੋਇਆ ਰੇਟ ਹੋਊਗਾ।
ਹੂੰ ਹੈ ਦਾ ਕੱਲੀ ਦਾ ਰੇਟ ਕੀ ਹੋਊਗਾ ਜਿਹੜੀ ਤੂੰ ਖੋਲਣ ਲੱਗਾ?
ਇਹਦਾ ਕੱਲੀ ਦਾ ਰੇਟ ਆ ਜੀ ਜਿਹੜਾ ਉਹ ਹੈਗਾ ਪਚਾਨਵੇਂ ਹਜ਼ਾਰ ਰੁਪਈਆ ਜੀ। ਇਹ ਚਾਰ ਦੰਦ ਤੇ ਕੰਪਲੀਟ ਆ, ਛਿੱਗ ਦੇ ਕੱਢਦੀ ਆ ਜੀ। ਪੱਕੇ ਤੇ ਲੈ ਚੱਲ ਉੱਥੇ ਦਿਖਾਉਂਦੇ।
ਸੋ ਦੋਸਤੋ ਵੈੜਾਂ ਤੁਸੀਂ ਦੋ ਦੇਖ ਰਹੇ ਹੋ ਜਰਸੀ, ਢਾਂਚੇ ਦੇਖ ਲਓ ਇਹਨਾਂ ਦੇ, ਬਾਕੀ ਆ ਕੇ ਤੁਸੀਂ ਪਾਸ ਕਰ ਲਿਓ, ਰੰਗ ਸੋਹਣੇ ਆ ਇਹਨਾਂ ਦੇ।
ਇਹ ਜਗਜੀਤ ਵੀਰੇ ਆਹ ਦੂਜਾ ਸੂਆ ਵਹਿੜ ਹੈਗੀ, ਇਹਦਾ ਪਲੂਨ ਦਾ ਚੌਵੀ ਕਿਲੋ ਦੁੱਧ ਦਾ ਰਿਕਾਰਡ ਆ।
ਹੂੰ
ਕੁਆਲਿਟੀ ਕੂਲਟੀ ਫੇਸ ਦੀ ਦੇਖੋ, ਤੇ ਦੁੱਧ ਬਹੁਤ ਚੰਗਾ ਵਹਿੜ ਨੇ ਪਾਉਣਾਗਾ। ਖੜਾ
ਠੀਕ ਹੈ, ਤੋਰ ਦੇ ਬਈ ਅੱਗੇ ਨੂੰ, ਇਹਨੂੰ ਵੀ ਤੋਰ ਲਾ ਨਾਲ।
ਨਾ ਖੁੱਲੀ ਫਿਰਦੀ ਐ ਕਰਕੇ ਸਾਲੀ ਨਾ ਭੱਜਦੀ।
ਸੋ ਬਹੱਤਰ ਤੇ ਪਚਾਨਵੇਂ ਇਹ ਜੋੜੇ ਦੀ ਡਿਮਾਂਡ ਤੁਸੀਂ ਦੇਖ ਲਓ, ਇਕੱਠੀਆਂ ਖਰੀਦਦੇ ਹੋ ਮਾਨਤਾਨ ਵੱਧ ਹੋ ਜੂਗਾ, ਬਾਕੀ ਰੇਟ ਫਿਕਸ ਨਹੀਂ ਹੁੰਦੇ।
ਜੋੜਾ ਇੱਕ ਸੱਠ ਦਾ ਇਕੱਠਾ ਦੇ ਦਾਂਗੇ ਜੀ।
ਤੋਰ ਦੇ ਬਈ ਵਾਪਸ, ਲਿਆਈ ਵਾਪਸ, ਜਾਣ ਦੇ ਬਈ, ਲੈ ਚੱਲੋ।
ਚੱਲ ਓਏ।
ਸੋ ਇਹ ਦੋ ਜਰਸੀ ਦੱਸੋ ਵਿਕਰੀ ਵਾਲੀਆਂ ਸੀਗੀਆਂ ਦੋਨੇ, ਤੁਹਾਨੂੰ ਇਹ ਵੀ ਦਿਖਾ ਦਿੰਦੇ। ਸੋ ਅੱਜ ਦੀ ਵੀਡੀਓ ਦੇ ਇਹ ਸੱਤ ਨਗ ਵਿਕਰੀ ਵਾਲੇ ਸੀ ਖੁਸ਼ਦੀਪ ਕੋਲ, ਤੇ ਸੱਤੇ ਤੁਹਾਨੂੰ ਦਿਖਾ ਚੁੱਕੇ ਹਾਂ। ਬਾਕੀ ਤੁਹਾਡਾ ਕੰਮ ਆ ਵੀ ਪਸ਼ੂ ਤੁਸੀਂ ਆ ਕੇ ਦੇਖੋ, ਜਿਹੜਾ ਤੁਹਾਨੂੰ ਜੱਚਦਾ, ਤਸੱਲੀ ਕਰ ਲਓ, ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ।